ਜੀ ਸਾਰਿਆਂ ਨੂੰ। ਹਾਂਜੀ, ਕਿਵੇਂ, ਠੀਕ ਠਾਕ ਹੋ ਜੀ? ਦੇਖੋ, ਅੱਜ ਮੈਂ ਪਹਿਲੇ ਦਿਨ ਲੱਕੀ ਦੇ ਕੱਪੜੇ ਪਾਏ ਆ। ਲੱਕੀ ਕਹਿੰਦੇ ਠੰਡ ਆ ਗਈ ਤੇ ਮੈਂ ਟਰੈਕ ਸੂਟ ਲੱਕੀ ਦਾ ਪਾਇਆਗਾ। ਮੈਂ ਤਾਂ ਕਦੇ ਤੁਹਾਨੂੰ ਪਤਾ ਪਾਉਂਦੀ ਨਹੀਂ। ਤੇ ਅਸੀਂ ਚੱਲੇ ਅੱਜ ਬਟਾਲੇ, ਜਿਹੜੇ ਦੀਪ ਰਾਠੌਰ ਨੇਗੇ, ਸਭ ਤੋਂ ਮਸ਼ਹੂਰ ਨੇ ਇੰਸਟਾਗ੍ਰਾਮ ਦੇ, ਉਹਨਾਂ ਦੇ ਅੱਜ saloon ਦੀ ਓਪਨਿੰਗ ਆ ਤੇ ਸਾਨੂੰ ਵੀ ਬੁਲਾਇਆ ਉੱਥੇ। ਬਾਕੀ ਇੰਸਟਾਗ੍ਰਾਮ ਆ, ਸਾਰੇ ਪਹੁੰਚ ਰਹੇ ਨੇ ਉੱਥੇ ਤੇ ਮੈਂ ਤੇ ਲੱਕੀ ਚੱਲੇ ਆ। 7:15 ਹੋ ਗਏ ਤੇ 3, 3.5 ਘੰਟੇ ਲੱਗਦੇ ਜਾਣ ਤੇ। ਤੇ ਪਲੀਜ਼ ਸਾਡੇ ਉਹਨੂੰ ਵਲੌਗ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ ਕਿ ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਆ। ਤੇ ਹੁਣ ਅਸੀਂ ਵਲੌਗ ਲਗਾਤਾਰ ਪਾਇਆ ਕਰਾਂਗੇ, ਪਲੀਜ਼ ਸਪੋਰਟ ਕਰਿਆ ਕਰੋ। ਸਵੇਰੇ ਅਸੀਂ 8 ਵਜੇ ਦੇ ਚੱਲੇ ਆ, 12 ਵਜੇ ਪਹੁੰਚੇ ਬਟਾਲੇ। ਨਾਲੇ ਦੇਖੋ, ਅਸੀਂ ਰਕਸ਼ੇ ਤੇ ਬੈਠੇ ਆ ਪਹਿਲੀ ਵਾਰ। ਬਟਾਲੇ ਪਹੁੰਚ ਚੁੱਕੇ ਆ, ਬਟਾਲਾ ਸ਼ਹਿਰ 'ਚ। ਤੇ ਆਪਾਂ ਫਿਰ ਰਕਸ਼ੇ ਤੇ ਬਹਿ ਕੇ ਕਿਵੇਂ ਲੱਗਦਾ ਲੱਕੀ?
ਸਹੀ ਲੱਗਦਾ।
ਬਹੁਤ ਵਧੀਆ ਲੱਗਿਆ ਰਕਸ਼ੇ ਤੇ ਬੈਠ ਕੇ, ਕਿੰਨੇ ਟਾਈਮ ਬਾਅਦ ਬੈਠੇ ਆ। ਤੇ ਬਾਕੀ ਆਪਾਂ ਮਿਲਦੇ ਆ ਉੱਥੇ ਜਾ ਕੇ ਵੀਰੇ ਦੇ ਘਰੇ, ਦੀਪ ਮਠਾਰੂ, ਉਹਨਾਂ ਦੇ ਘਰ ਜਾ ਕੇ, ਸਲੂਨ ਜਾ ਕੇ ਮਿਲਦੇ ਆ। ਪਹੁੰਚ ਚੁੱਕਿਆ ਘਰੇ ਗਾਇਸ ਵੀਰੇ। ਹਾਂਜੀ ਗਾਇਸ ਵੀਰੇ, ਹੈਲੋ ਜੀ, ਕਿਵੇਂ ਹੋ ਜੀ?
ਵੀਰੇ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਡੇ ਵਲੌਗ 'ਚ ਸਵਾਗਤ ਹੈ। ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰ ਦਿਓ।
ਪਹਿਲੀ ਵਾਰ ਮਿਲੇ ਅਸੀਂ ਭੈਣ ਨੂੰ।
ਹਾਂ, ਸਹੀ ਗੱਲ ਹੈ, ਪਹਿਲੀ ਵਾਰ ਮਿਲੇ ਆਪਾਂ।
ਹਾਂਜੀ, ਪਹਿਲੀ ਵਾਰ ਮਿਲਿਆ। ਦੀਪ ਵੀਰੇ ਕੇ ਘਰੇ ਪਹੁੰਚ ਚੁੱਕੇ ਹਾਂ ਅਸੀਂ ਤੇ ਬਾਕੀ ਅੱਗੇ ਅੱਗੇ ਦਿਖਾਣੇ ਆ ਜੀ ਤੁਹਾਨੂੰ ਅਸੀਂ। ਬਸ ਤਿਆਰ ਹੋਣ ਲੱਗੇ ਲੱਕੀ। ਇੱਥੇ ਸਾਰੇ ਸੈਲੀਬ੍ਰਿਟੀ ਪਹੁੰਚੇ ਆ। ਅੱਧਿਆਂ ਨੂੰ ਤਾਂ ਮੈਂ ਜਾਣਦੀ ਨਹੀਂ, ਮੈਂ ਤਾਂ ਸਿਰਫ ਗਾਇਸ ਵੀਰੇ ਨੂੰ ਜਾਣਦੀ ਹਾਂ ਕਿ ਉਹਨਾਂ ਨੂੰ ਪਹਿਲੀ ਵਾਰ ਮਿਲੀ ਆਂਗੀ। ਤੇ ਉਹ ਦੀਪ ਵੀਰਾ, ਇਹਨਾਂ ਦੇ ਉਹ ਅੱਜ saloon ਦੀ ਓਪਨਿੰਗ ਹੈਗੀ, ਇਸ ਕਰਕੇ ਬੁਲਾਇਆ ਇਹਨਾਂ ਨੇ। ਜੀ, ਇਹ ਦੇਖੋ, ਸਲੂਨ ਇੱਥੇ ਓਪਨਿੰਗ ਕਰ ਰਹੇ ਆ। ਰੋਡ ਇੱਥੇ ਬਿਲਕੁਲ ਨੇੜੇ ਹੀ ਆ ਦੇ ਰੋਡ, ਇੱਧਰ ਕਰ ਰਹੇ ਨੇ ਓਪਨਿੰਗ ਦੀਪ ਮਠਾਰੂ ਜੀ। ਇੱਥੇ ਉਹ ਬੈਠੇ ਨੇ ਮੁੰਡੇ, ਉਹ ਵੀ ਬਲੌਗਰ ਨੇ, ਫੂਡ ਬਲੌਗਰ, ਕਾਫੀ ਫੇਮਸ ਆ ਸਾਰੇ ਸਾਡੇ ਤੋਂ ਬਿਨਾਂ। ਤਾਂ ਹੀ ਤਾਂ ਸਾਡੇ ਬਲੌਗ ਨਹੀਂ ਕੋਈ ਦੇਖਦਾ, ਕੋਈ ਚੱਲਦੇ ਨਹੀਂ। ਸਾਰੇ ਫੇਮਸ ਬੰਦੇ ਆਏ ਆ ਇੱਥੇ। ਲੱਕੀ ਨੂੰ ਤਾਂ ਤੇਲ ਚੜ੍ਹਿਆ ਪਿਆ, ਉਲਟੀ ਆਈ ਜਾਂਦੀ ਹੈ ਲੱਕੀ ਨੂੰ। ਸਫ਼ਰ ਕਰਕੇ ਥੱਕ ਗਏ ਅਸੀਂ ਤਾਂ ਇੰਨਾ ਜ਼ਿਆਦਾ।
ਹਾਂਜੀ, ਲਓ ਜੀ, ਦੀਪ ਮਠਾਰੂ ਪਹੁੰਚ ਚੁੱਕੇ ਹਨ। ਵਲੌਗ ਦੇ ਨਾਲ ਬਣੇ ਰਹੋ, ਤੁਹਾਨੂੰ ਹੋਰ ਵੀ ਆਰਟਿਸਟ ਦਿਖਾਉਂਦੇ ਆ ਇੱਥੇ।
ਦਲਜੀਤ ਤਾਂ ਲੱਗੀ ਹੋਈ ਖਾਣ ਪਕੌੜੇ।
ਖਾ ਲਓ ਤੁਸੀਂ ਵੀ, ਭੁੱਖ ਲੱਗੀ ਹੈ।
ਅਜੇ ਦੀਪ ਮਠਾਰੂ ਵੀਰਾ ਵੀ ਪਹੁੰਚ ਗਿਆ।
ਹੈਲੋ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਕੀ ਹਾਲ ਜੀ? ਠੀਕ ਹੋ?
ਹਾਂਜੀ, ਸਾਰੇ ਪਹੁੰਚ ਚੁੱਕੇ ਨੇ ਜੀ। ਬਹੁਤ ਵਧੀਆ ਪ੍ਰੋਗਰਾਮ ਕਰਿਆ ਹੈ ਵੀਰੇ ਨੇ। ਦਲਜੀਤ ਪੀ ਜਾਂਦੀ ਕੌਫੀ।
ਸਰਦਾਰਨੀ ਬੜੇ ਫੇਮਸ ਨੇਗੇ। ਇਹਨਾਂ ਨੇ ਮੈਨੂੰ ਫੋਲੋ ਵੀ ਕੀਤਾ ਤੇ ਮੈਂ ਵੀ ਕਰਦੀ ਹਾਂ ਤੇ ਤੁਸੀਂ ਵੀ ਜ਼ਰੂਰ ਕਰਿਓ ਸਾਰੇ। ਤੇ ਮੈਨੂੰ ਬੜਾ ਵਧੀਆ ਸੁਭਾਅ ਲੱਗਿਆ ਵਿਚਾਰਿਆਂ ਨੇ ਸਾਡੀ, ਕਹਿੰਦੇ ਆ ਸਾਰਿਆਂ ਨੂੰ ਇਹ ਦੀਪ ਦੀਦੀ, ਦੀਪ ਵੀਰਾ, ਉਹਨਾਂ ਦੇ ਸਿਸਟਰ ਬੈਠੇ ਨੇਗੇ। ਹੈਲੋ ਜੀ। ਇਹ ਕਾਕੂ ਹੈ ਇਹਨਾਂ ਦਾ ਨਿੱਕਾ ਜਿਹਾ। ਦੇਖੋ ਗਾਇਸ, ਵੀਰੇ ਨਾਲ ਸਾਰੇ ਫੋਟੋਆਂ ਖਿਚਾਉਂਦੇ। ਇੰਨਾ ਵਧੀਆ ਵਿਚਾਰੀ ਦਾ ਸੁਭਾਅ ਹੈਗਾ, ਬਹੁਤ ਵਧੀਆ ਗੀ। ਤੁਸੀਂ ਗਲਤ ਬੋਲਦੇ ਹੋ, ਸਾਰੇ ਗਲਤ ਕਮੈਂਟ ਕਰਦੇ ਹੋ। ਇੰਨੇ ਫੈਨ ਆ, ਇੰਨੇ ਅਗਲੇ ਜਾਣਦੇ ਆ ਇਹਨਾਂ ਨੂੰ, ਇੰਨੀ ਚੜ੍ਹਾਈ ਆ ਇਹਨਾਂ ਦੀ। ਦੇਖੋ, ਮੈਨੂੰ ਛੱਡ ਕੇ ਸਭ ਦੀ ਚੜ੍ਹਾਈ ਆ ਅਨਪੜ੍ਹ ਗਵਾਰ ਨੂੰ। ਮੈਂ ਹੀ ਇੱਕ ਅਨਪੜ੍ਹ ਗਵਾਰ ਤੁਰੀ ਫਿਰਦੀ ਆ ਇੱਥੇ ਸਾਰਿਆਂ ਦੇ ਵਿੱਚ।
ਕਿਹੜੇ ਕਿਹੜੇ ਬੈਠੇ ਆ? ਕਿਹੜੇ ਕਿਹੜੇ ਬੈਠੇ ਆ ਭਲਾ? ਨੱਚੋ, ਨੱਚੋ ਸਾਰੇ ਜਣੇ। ਤੁਸੀਂ, ਤੁਸੀਂ, ਚਲੋ, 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 ਚਲੋ।
ਆਂਟੀ ਢੋਲਕੀ ਕਿੰਨੀ ਸੋਹਣੀ ਵਜਾਉਂਦੇ ਆ।
ਹਾਂ, ਚਲੋ, ਚਲੋ, ਨਹੀਂ, ਸਹੁੰ ਨਹੀਂ ਪਾਈ ਹੁਣ ਮੈਂ, ਸ਼ਗਨ ਕਰੋ ਬਸ। ਇੱਧਰ ਨੂੰ ਦੇਖ ਕੇ, ਇੱਧਰ ਨੂੰ, ਇੱਧਰ ਨੂੰ ਦੇਖ ਕੇ। ਐ ਨੂੰ ਸੰਦੀਪ।
ਇੱਥੇ ਵੀਡੀਓ ਬਣਾ ਦਿਓ। ਆ ਫੋਨ ਕਿਸੇ ਨੂੰ ਫੜਾ ਦਿਓ। ਆ ਦੀਦੀ, ਫੋਨ ਫੜਿਓ।
ਚਲੋ ਮੈਂ ਵੀ ਸ਼ਗਨ ਕਰਦਾ ਮਾੜਾ ਜਿਹਾ। ਆ ਵਲੋਗਿੰਗ ਕਰ ਦੋ, ਆ ਵੀਡੀਓ ਬਣਾਉਂਦੇ ਆ। ਇੱਧਰ ਇੱਧਰ ਦੇਖ।
ਚਲਾ ਦੀਦੀ, ਵੀਡੀਓ ਬਣਾਓ।
ਬਸ, ਕੋਈ ਨਾ, ਕੋਈ ਨਾ।